ਵਿਸਾਖੀ ਦਾ ਦਿਨ ਜਿਸ ਦਾ ਇੰਤਜ਼ਾਰ ਕਰਦਾ ਖਾਲਸਾ ਹਰ ਸਾਲ, ਤੇ ਉਸ ਦਿਨ ਤੋਂ ਮੁੱਖ ਰੱਖਦੇ ਹੋਏ ਸ਼ੰਭੂ ਬਾਰਡਰ ਤੇ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਤੇ ਤੁਸੀਂ ਦੇਖੋ ਇਸ ਇੱਥੇ ਖਾਸੀਅਤ ਕੀ ਹੈ, ਸਹਿਜ ਪਾਠ ਰੱਖੇ ਗਏ ਨੇ। ਪਹਿਲੀ ਵਾਰੀ ਮਹਾਰਾਜ ਦਾ ਪ੍ਰਕਾਸ਼ ਇੱਥੇ ਹੋ ਰਿਹਾ ਸ਼ੰਭੂ ਬਾਰਡਰ ਤੇ। ਜਦੋਂ ਦਾ ਮੋਰਚਾ ਲੱਗਿਆ ਹੈ ਉਸ ਤੋਂ ਬਾਅਦ ਅੱਜ ਤੱਕ ਪਹਿਲੀ ਵਾਰੀ ਗੁਰੂ ਸਾਹਿਬ ਦਾ ਇੱਥੇ ਪ੍ਰਕਾਸ਼ ਕੀਤਾ ਜਾ ਰਿਹਾ। ਇੱਕ ਦਿਨ ਉਹ ਸੀ ਜਦੋਂ ਤੁਸੀਂ ਗੁਰੂ ਦੇ ਸਿੰਘ ਸੱਜ ਗਏ ਸੀ, ਇੱਕ ਦਿਨ ਆਏ ਜਿੱਦਣ ਤੁਸੀਂ ਗੁਰੂ ਪਾਤਸ਼ਾਹ ਦਾ ਪ੍ਰਕਾਸ਼ ਸ਼ੰਭੂ ਬਾਰਡਰ ਤੇ ਪਹਿਲੀ ਵਾਰੀ ਤੁਹਾਡੇ ਵੱਲੋਂ ਕੀਤਾ ਜਾ ਰਿਹਾ। ਮਤਲਬ
ਇੱਕ ਦੁੱਖ ਵਾਲੀ ਗੱਲ ਵੀ ਹੈ ਕਿ ਜਿਹੜਾ ਪ੍ਰਕਾਸ਼ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ, ਬਹੁਤ ਲੇਟ ਹੋਇਆ। ਸੋ ਹੋਲਾ ਮਹੱਲਾ ਵੀ ਇਦਾਂ ਹੀ ਨਿਕਲਿਆ। ਮੈਂ ਨਹੀਂ ਚਾਹੁੰਦਾ ਸੀ ਕਿ ਵਿਸਾਖੀ ਵੀ ਸਾਡੀ ਇਦਾਂ ਹੀ ਨਿਕਲ
ਤੇ ਹੁਣ ਇਹ ਮੋਰਚਾ ਸਾਡਾ ਘਰ ਹੈ ਤੇ ਇਸੇ ਕਰਕੇ ਹੁਣ ਆਪਾਂ ਇੱਥੇ ਹੀ ਸਹਿਜ ਪਾਠ ਕੀਤਾ ਹੈ।
ਹੋਰ ਕੀ ਮੰਤਵ ਸੀ ਮਨ ਚ?
ਸਿੰਘ ਇੱਥੇ ਸ਼ਹੀਦ ਹੋਏ ਹਨ, ਉਹਨਾਂ ਨੂੰ ਮਹਾਰਾਜ ਆਪਣੇ ਚਰਨਾਂ 'ਚ ਸਥਾਨ ਬਖਸ਼ਣ ਅਤੇ ਪਰਿਵਾਰ ਨੂੰ ਬਲ ਬਖਸ਼ਣ ਆਪਣੇ ਭਾਣਾ ਮੰਨਣ ਦਾ।
ਭੈਣ ਜੀ,
ਛੋਟੇ ਬੱਚੇ ਆ, ਨਾ ਸਮਝ ਆ, ਨਾਦਾਨ ਆ, ਮਹਾਰਾਜ ਸਾਨੂੰ ਸਮੱਤ ਬਖਸ਼ਣ। ਬਾਕੀ ਆਪਾਂ ਜਿੰਨੇ ਜਿੰਨਾ ਵੀ ਸਾਡੇ ਵੱਲੋਂ ਹੋ ਸਕੇਗਾ, ਆਪਾਂ ਸੇਵਾ 'ਚ ਕੋਈ ਕਮੀ ਨਹੀਂ ਆਉਣ ਦੇਵਾਂਗੇ। ਬਾਰ- ਬਾਕੀ ਮਹਾਰਾਜ ਬੈਠੇ ਆ ਕਰਾਉਣ ਵਾਲੇ ਸੇਵਾ।
ਜਾ। ਹੁਣ ਅਸਲੀ ਘਰ ਤਾਂ ਇਹੀ ਬਣ ਗਿਆ ਸਾਡਾ। ਸੋ ਅਸੀਂ ਆਪਣੇ ਘਰ 'ਚ ਆਪਣੇ ਗੁਰੂ ਲੈ ਕੇ ਆਏ ਹਾਂ, ਬਹੁਤ ਖੁਸ਼ੀ ਵਾਲੀ ਗੱਲ ਹੈ। ਸਾਰੀ ਸੰਗਤ ਨੂੰ ਵਧਾਈਆਂ ਵੀ ਦੇਣਾ ਚਾਹੁੰਦਾ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੰਭੂ ਬਾਰਡਰ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਗੁਰਬਾਣੀ ਦਾ ਸੰਚਾਰ ਹੋਵੇਗਾ, ਕਿਉਂਕਿ ਇਸ ਮਹੀਨੇ ਗੁਰੂ ਪਾਤਸ਼ਾਹ ਦੇ ਖਾਲਸਾ ਦਿਵਸ ਸੋਲਾਂ ਸੌ ਨੜਿਨਵੇਂ ਵਿੱਚ ਜਿਹੜਾ ਖਾਲਸਾ ਸਾਜਿਆ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਉਹ ਦਿਨ ਮਨਾਇਆ ਜਾਊਗਾ। ਵਿਸਾਖੀ ਦਾ ਦਿਨ ਜਿਸ ਦਾ ਇੰਤਜ਼ਾਰ ਕਰਦਾ ਖਾਲਸਾ ਹਰ ਸਾਲ, ਤੇ ਉਸ ਦਿਨ ਤੋਂ ਮੁੱਖ ਰੱਖਦੇ ਹੋਏ ਸ਼ੰਭੂ ਬਾਰਡਰ ਤੇ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਤੇ ਤੁਸੀਂ ਦੇਖੋ ਇਸ ਇੱਥੇ ਖਾਸੀਅਤ ਕੀ ਹੈ, ਸਹਿਜ ਪਾਠ ਰੱਖੇ ਗਏ ਨੇ। ਪਹਿਲੀ ਵਾਰੀ ਮਹਾਰਾਜ ਦਾ ਪ੍ਰਕਾਸ਼ ਇੱਥੇ ਹੋ ਰਿਹਾ ਸ਼ੰਭੂ ਬਾਰਡਰ ਤੇ। ਜਦੋਂ ਦਾ ਮੋਰਚਾ ਲੱਗਿਆ ਹੈ ਉਸ ਤੋਂ ਬਾਅਦ ਅੱਜ ਤੱਕ ਪਹਿਲੀ ਵਾਰੀ ਗੁਰੂ ਸਾਹਿਬ ਦਾ ਇੱਥੇ ਪ੍ਰਕਾਸ਼ ਕੀਤਾ ਜਾ ਰਿਹਾ, ਤੇ ਉਹ ਵੀ ਗੁਰੂ ਦੇ ਖਾਲਸੇ ਸਾਜਨ ਦਿਵਸ ਨੂੰ ਮੁੱਖ ਰੱਖਦੇ ਹੋਏ। ਪਰ ਉਹਦੇ ਵਿੱਚ ਖਾਸ ਗੱਲ ਹੋਰ ਹੈ, ਜਿੱਦਾਂ ਕਿ ਤੁਸੀਂ ਜਾਣਦੇ ਹੋ, ਨਵਦੀਪ ਨਵਦੀਪ ਸਿੰਘ ਬਣ ਗਏ ਔਰ ਹਿਨਾ ਭੈਣ ਹਿਨਾ ਪ੍ਰੀਤ ਕੌਰ ਬਣ ਗਏ, ਤੇ ਕਿਸ ਤਰ੍ਹਾਂ ਉਹਨਾਂ ਨੂੰ ਗੁਰੂ ਦੀ ਸਿੱਖੀ ਪ੍ਰਾਪਤ ਹੋਈ ਤੇ ਉਹਨਾਂ ਵੱਲੋਂ ਹੀ ਇਹ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਜਾ ਰਿਹਾ। ਇਹ ਸਾਹਮਣੇ ਖੜੇ ਹੋਏ ਨੇ ਜਿਨ੍ਹਾਂ ਨੇ ਗੁਰੂ ਪਾਤਸ਼ਾਹ ਦੇ ਨੂੰ ਉਸ ਯਾਦ ਕਰਦਾ ਹਾਂ, ਕਿਉਂਕਿ ਸਾਨੂੰ ਉਹਨਾਂ ਨੇ ਸਾਜਿਆ ਸੀ, ਕਹਿੰਦੇ ਉਸੇ ਤਰ੍ਹਾਂ ਆਪਾਂ ਵੀ ਗੁਰੂ ਦੇ ਸਿੰਘ ਹਾਂ। ਤੇ ਅੱਜ ਪਹਿਲਾਂ ਸ਼ੁਰੂਆਤ ਜਿਹੜੀ ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਜੇ ਗੁਰੂ ਪਾਤਸ਼ਾਹ ਦਾ ਪ੍ਰਕਾਸ਼ ਕਰ ਰਹੇ ਨੇ, ਉਸ ਦੀ ਉਸ ਸਿਧਾਂਤਾਂ ਨੂੰ ਮੁੱਖ ਰੱਖਦੇ ਹੋਇਆਂ ਇੱਥੇ ਖਾਸ ਕਰਕੇ ਪ੍ਰੋਗਰਾਮ ਕੀਤਾ ਜਾ ਰਿਹਾ। ਸਾਡੇ ਨਾਲ ਭੈਣ ਹਿਨਾ ਕੌਰ ਵੀ ਜੀ ਵੀ ਖੜੇ ਨੇ ਤੇ ਨਵਦੀਪ ਸਿੰਘ ਜੀ ਖੜੇ ਨੇ, ਤੇ ਗੱਲਬਾਤ ਕਰਾਂਗੇ ਵੀ ਕੀ ਦਿਮਾਗ 'ਚ ਕਿਵੇਂ ਸੋਚਿਆ ਵੀ ਖਾਲਸਾ ਸਾਜਨਾ ਦਿਵਸ ਇੱਥੇ ਹੀ ਮਨਾਇਆ ਜਾਵੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ,
ਇੱਕ ਦਿਨ ਉਹ ਸੀ ਜਦੋਂ ਤੁਸੀਂ ਸੇਵਾਵਾਂ ਕਰਨ ਆਏ ਸੀ ਮੈਡੀਕਲ ਦੀਆਂ, ਇੱਕ ਦਿਨ ਉਹ ਸੀ ਜਦੋਂ ਤੁਸੀਂ ਗੁਰੂ ਦੇ ਸਿੰਘ ਸੱਜ ਗਏ ਸੀ, ਇੱਕ ਦਿਨ ਆਏ ਜਿੱਦਣ ਤੁਸੀਂ ਗੁਰੂ ਪਾਤਸ਼ਾਹ ਦਾ ਪ੍ਰਕਾਸ਼ ਸ਼ੰਭੂ ਬਾਰਡਰ ਤੇ ਪਹਿਲੀ ਵਾਰੀ ਤੁਹਾਡੇ ਵੱਲੋਂ ਕੀਤਾ ਜਾ ਰਿਹਾ। ਮਤਲਬ ਕਿ ਬੜੀ ਵੱਡੀ ਸੇਵਾ, ਬੜੀ ਵੱਡੀ ਹਨਾ, ਉਸ ਚੀਜ਼ ਨੂੰ ਦੇਖਿਆ ਜਾਏ ਤੇ ਤੇ ਪਹਿਲੀ ਵਾਰੀ ਪ੍ਰਕਾਸ਼ ਹੋ ਰਿਹਾ ਗੁਰੂ ਸਾਹਿਬ ਦਾ ਇੱਥੇ।
ਇਹ ਅਸਲ 'ਚ ਅਸੀਂ ਤਾਂ ਕੁਛ ਨਹੀਂ ਹੈਗੇ ਜੀ, ਅਸੀਂ ਤਾਂ ਉਹਦੇ ਪੈਰ ਦੇ ਚਰਨ ਧੂੜ ਦੇ ਬਰਾਬਰ ਵੀ ਹੈ ਨਹੀਂ ਉਹ।
ਹਾਂਜੀ,
ਸਾਨੂੰ ਇਹ ਮਹਾਰਾਜ ਦੇ ਆਪ ਕਰਾਉਣ ਵਾਲਾ ਆ, ਮਹਾਰਾਜ ਆਪ ਕਰਾਉਣ ਵਾਲਾ ਆ।
ਹਾਂਜੀ
ਉਹਨੇ ਸਾਡੇ ਤੇ ਮਨ 'ਚ ਇੱਕ ਫੁਰਨਾ ਉਹਨੇ ਪੈਦਾ ਕੀਤਾ ਮਹਾਰਾਜ ਨੇ। ਅਸੀਂ ਅੱਗੇ ਗੱਲ ਕੀਤੀ ਵੀ ਅਸੀਂ ਵੀ ਚਾਹੁੰਦੇ ਆ ਵੀ ਇਹ ਆਪਣੇ ਧਰਨੇ ਤੇ ਮਹਾਰਾਜ ਦਾ ਪ੍ਰਕਾਸ਼ ਹੋਵੇ। ਸੋ ਅਸਲ 'ਚ ਇੱਕ ਦੁੱਖ ਵਾਲੀ ਗੱਲ ਵੀ ਆ ਕਿ ਜਿਹੜਾ ਪ੍ਰਕਾਸ਼ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ, ਬਹੁਤ ਲੇਟ ਹੋਇਆ। ਸੋ ਹੋਲਾ ਮਹੱਲਾ ਵੀ ਇੱਦਾਂ ਹੀ ਨਿਕਲਿਆ। ਮੈਂ ਨਹੀਂ ਚਾਹੁੰਦਾ ਸੀ ਕਿ ਵਿਸਾਖੀ ਵੀ ਸਾਡੀ ਇੱਦਾਂ ਹੀ ਨਿਕਲ ਜੇ। ਤੇ ਅਸੀਂ ਆਪਣੇ ਘਰ 'ਚ ਸ਼ਾਇਦ ਜੇ ਮੈਂ ਆਪਣੇ ਘਰ ਸੋਚਦਾ ਸੀ ਪਹਿਲਾਂ ਕਰਾਉਣ ਦਾ, ਪਰ ਵੱਡੀ ਗੱਲ ਇਹ ਆ ਕਿ ਇਹ ਵੀ ਸਾਡਾ ਹੀ ਘਰ ਆ, ਹੁਣ ਅਸਲੀ ਘਰ ਤਾਂ ਇਹੀ ਬਣ ਗਿਆ ਸਾਡਾ। ਸੋ ਅਸੀਂ ਆਪਣੇ ਘਰ 'ਚ ਆਪਣੇ ਗੁਰੂ ਲੈ ਕੇ ਆਏ ਹਾਂ, ਬਹੁਤ ਖੁਸ਼ੀ ਵਾਲੀ ਗੱਲ ਹੈ। ਸਾਰੀ ਸੰਗਤ ਨੂੰ ਵਧਾਈਆਂ ਵੀ ਦੇਣਾ ਚਾਹੁੰਦਾ ਹਾਂ ਵੀ ਅਸੀਂ ਆਪਣੇ ਗੁਰੂ ਨੂੰ ਆਪਣੇ ਘਰੇ ਲੈ ਕੇ ਆਏ ਹਾਂ। ਬਹੁਤ ਮਨ ਨੂੰ ਖੁਸ਼ ਵੀ ਆ ਤੇ ਬਹੁਤ ਮਾਣ ਵਾਲੀ ਗੱਲ ਵੀ ਆ ਕਿ ਅਸੀਂ ਗੁਰੂ ਵਾਲੇ ਹੋ ਗਏ ਹਾਂ ਹੁਣ।
ਬਿਲਕੁਲ ਜੀ।
ਹਾਂਜੀ। ਸੋ
ਤੇ ਦੇਖਿਆ ਜਾਏ ਤਾਂ ਭਾਈ ਸਾਹਿਬ, ਪਹਿਲੇ ਆਪਾਂ ਗੱਲ ਕਰੀਏ ਗੁਰੂ ਮਹਾਰਾਜ ਦੇ ਪ੍ਰਕਾਸ਼ ਦੀ ਖੁਸ਼ੀ ਆ ਨਾ ਸਾਰਿਆਂ ਨੂੰ, ਹਾਂ ਗੁਰੂ ਪ- ਸਾਧਨਾ ਦਿਵਸ ਵੀ ਮਨਾਇਆ ਜਾ ਰਿਹਾ ਹਨ, ਤੇ ਉਸ ਤੋਂ ਇਲਾਵਾ ਤੁਹਾਡੇ ਮਨਾਂ 'ਚ ਕੀ ਸਵਾਲ ਸੀ ਵੀ ਕਿਸ ਤਰ੍ਹਾਂ ਆਪਾਂ ਗੁਰੂ ਸਾਹਿਬ ਨੂੰ ਹਨਾ ਇੱਥੇ ਪ੍ਰਕਾਸ਼ ਕੀਤਾ ਜਾਵੇ? ਜਿਹੜਾ ਮਨ 'ਚ ਇੱਕ ਸਵਾਲ ਜਿਹਾ ਉੱਠਦਾ ਵੀ ਆਪਾਂ ਕਿਸ ਤਰ੍ਹਾਂ ਗੁਰੂ ਪਾਤਸ਼ਾਹ ਦੇ ਉਸ ਸਿਧਾਂਤ ਨੂੰ ਉੱਥੇ ਲਾਗੂ ਕਰ ਸਕਦੇ ਹਾਂ।
ਅ ਸਿਧਾਂਤ ਨੂੰ ਲਾਗੂ ਦੀ ਗੱਲ, ਮੇਨ ਗੱਲ ਤਾਂ ਇਹ ਆ ਕਿ ਆਪਣਾ ਇਹ ਮਹਾਰਾਜ ਨੇ ਵਿਸਾਖੀ ਤੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਅਸੀਂ ਤਾਂ ਉਸ ਦਿਨ ਨੂੰ ਮੁੱਖ ਰੱਖਦੇ ਹੋਏ ਵੀ ਇਹ ਮਨ 'ਚ ਫੁਰਨਾ ਆਇਆ ਸੀ ਕਿ ਵਿਸਾਖੀ ਆ ਰਹੀ ਆ, ਵੀ ਗੁਰੂ ਆਪਣੇ ਖਾਲਸਾ ਪੰਥ ਦੀ ਸਾਜਨਾ ਹੋਈ ਸੀ। ਆਪਾਂ ਜੇ ਘਰ ਜਾਂ ਆਪਣੇ ਘਰ ਪ੍ਰੋਗਰਾਮ ਕਰਾਵਾਂਗੇ ਕੋਈ ਜਾਂ ਮੱਥਾ ਟੇਕਣ ਅਨੰਦਪੁਰ ਸਾਹਿਬ ਜਾਵਾਂਗੇ, ਕਿਉਂ ਨਾ ਆਪਾਂ ਇੱਕ ਵਿਸਾਖੀ ਇੱਥੇ ਹੀ ਲਾ ਦਈਏ ਵੀ ਇੱਥੇ ਵਿਸਾਖੀ ਮਨਾਈਏ, ਵੀ ਮਹਾਰਾਜ ਦਾ ਪ੍ਰਕਾਸ਼ ਇੱਥੇ ਕਰਦੇ, ਜਿਹੜੀ ਸੰਗਤ ਨਹੀਂ ਵੀ ਜਾ ਸਕਦੀ ਇੱਧਰ ਉੱਧਰ ਘਰ ਜਾਂ ਅਨੰਦਪੁਰ ਸਾਹਿਬ, ਉਹ ਇੱਥੇ ਹੀ ਵਿਸਾਖੀ ਮਨਾਉਣ ਸਾਰੇ।
ਹਾਂ, ਇੱਥੇ ਵਿਸਾਖੀ ਮਨਾਓ ਤੇ।
ਬਿਲਕੁਲ, ਜਿਹਦਾ ਹੋਲਾ ਮਹੱਲਾ ਵੀ ਇੱਥੇ ਮਨਾਇਆ, ਪਰ ਹੋਲੇ ਮਹੱਲੇ ਤੇ ਮਹਾਰਾਜ ਦਾ ਪ੍ਰਕਾਸ਼ ਨਹੀਂ ਕੀਤਾ ਸੀਗਾ।
ਹਾਂਜੀ, ਅੱਛਾ ਜੀ।
ਹੁਣ ਇਹ ਵਿਸਾਖੀ ਤੇ ਮਹਾਰਾਜ ਦਾ ਪ੍ਰਕਾਸ਼ ਵੀ ਹੈ।
ਫਿਰ ਸਹਿਜ ਪਾਠ ਬਾਰੇ ਕੀ ਸੋਚਿਆ? ਕਿਉਂਕਿ ਹੁਣ ਲੋਕ ਜੇ ਸੋਚਦੇ ਅਖੰਡ ਪਾਠ ਸਾਹਿਬ ਕਰਾ ਸਕਦੇ ਤੁਸੀਂ, ਪਰ ਮਨ 'ਚ ਸਹਿਜ ਪਾਠ ਕਰਾਉਣ ਦੀ ਕਿਉਂ ਸੋਚੀ?
ਅਸਲ 'ਚ ਜਿਹੜੀ ਮੈਨੂੰ ਇੱਦਾਂ ਆ ਵੀ ਮਹਾਰਾਜ ਸਾਡੇ ਕੋਲ ਜ਼ਿਆਦਾ ਸਮਾਂ ਰਹਿਣਗੇ।
ਅੱਛਾ ਅੱਛਾ ਜੀ,
ਮੇਰੇ ਮਨ 'ਚ ਇਹ ਆ, ਸਾਡੇ ਦੋਨਾਂ ਦੇ ਮਨ 'ਚ ਇਹ ਆ ਵੀ ਮਹਾਰਾਜ ਸਾਡੇ ਕੋਲ ਜ਼ਿਆਦਾ ਸਮਾਂ ਰਹਿਣ।
ਅੱਛਾ ਜੀ,
ਤਾਂ ਜਿੱਦਾਂ ਹੁੰਦਾ ਨਹੀਂ ਆਪਣੇ ਪਰਿਵਾਰ 'ਚ ਜਾਂ ਬੱਚਾ ਚਾਹੁੰਦਾ ਹੁੰਦਾ ਮੈਂ ਆਪਣੇ ਮਾਪਿਆਂ ਕੋਲ ਰਵਾਂ ਜਾਂ ਜਿਨ੍ਹਾਂ ਜਿਨ੍ਹਾਂ ਨਾਲ ਜ਼ਿਆਦਾ ਪ੍ਰੇਮ ਹੁੰਦਾ ਹੈ, ਉਸੇ ਹੀ ਉਹੀ ਪ੍ਰੇਮ ਸਾਡਾ ਹੁਣ ਗੁਰੂ ਨਾਲ ਆ, ਆਪਣੇ ਨਾਲ, ਗੁਰੂ ਗ੍ਰੰਥ ਸਾਹਿਬ ਜੀ, ਦਸਾਂ ਗੁਰੂਆਂ ਦੀ ਜੋਤ।
ਹਾਂ,
ਸੋ ਅਸੀਂ ਚਾਹੁੰਦੇ ਸੀ ਵੀ ਮਹਾਰਾਜ ਸਾਡੇ ਕੋਲ ਜ਼ਿਆਦਾ ਸਮਾਂ ਰਹਿਣ, ਤਾਂ ਕਰਕੇ ਸਹਿਜ ਪਾਠ ਚੁਣਿਆ ਵੀ ਸਹਿਜ ਪਾਠ ਕਰਾਈਏ।
ਫਿਰ ਸ- ਜ਼ਿਆਦਾ ਸਮਾਂ ਬਿਤਾਉਣ ਦੀ ਕੋਸ਼ਿਸ਼, ਜ਼ਿਆਦਾ ਸੇਵਾ ਕਰਨ ਦਾ ਮੌਕਾ ਵੀ ਮਿਲੂਗਾ ਨਾ।
ਬਿਲਕੁਲ ਬਿਲਕੁਲ, ਜੇ ਜ਼ਿਆਦਾ ਸਮਾਂ ਸਾਡੇ ਕੋਲ ਬਿਤਾਊਗੇ ਸਾਨੂੰ ਵੀ ਮੌਕਾ ਮਿਲੂਗਾ ਵੀ ਅਸੀਂ ਜ਼ਿਆਦਾ ਸੇਵਾ ਕਰੀਏ, ਨਾਲੇ ਮਹਾਰਾਜ ਦੇ ਚਰਨਾਂ 'ਤੇ ਜੁੜੀਏ।
ਦੇਖਿਆ ਜਾਏ ਭਾਈ ਸਾਹਿਬ, ਦੇਖੋ ਤੁਸੀਂ ਵੀ ਪਹਿਲੀ ਵਾਰੀ ਹਨਾ ਇਸ ਕੰਮ ਨੂੰ ਕਰ ਰਹੇ ਹੋ ਨਾ, ਦੇਖਿਆ ਜਾਏ ਤੇ ਇਹ ਗੁਰੂ ਗ੍ਰੰਥ ਸਾਹਿਬ ਬਾਣੀ ਤੁਸੀਂ ਵੀ ਪਹਿਲੀ ਵਾਰੀ ਪੂਰੀ ਸੁਣੋਗੇ ਕਿ ਸਮਾਂ ਮਿਲੂਗਾ ਤੁਹਾਨੂੰ ਸੁਣਨ ਦਾ, ਤੇ ਉਹ ਅਹਿਸਾਸ ਕਿੱਦਾਂ ਦਾ ਨਾ ਮਨ 'ਚ?
ਬਹੁਤ ਵਧੀਆ ਅਹਿਸਾਸ ਹੈ ਕਿ ਅਸੀਂ ਗੁਰੂ ਦੇ ਸ਼ਾਇਦ ਹੋਰ ਨਜ਼ਦੀਕ ਹੋਵਾਂਗੇ ਜਾਂ ਮਹਾਰਾਜ ਆਪਣੇ ਨਜ਼ਦੀਕ ਸਾਨੂੰ ਹੋਰ ਆਪਣੇ ਚਰਨਾਂ ਵਿੱਚ ਜੋੜੇਗਾ। ਸੋ ਬਾਣੀ ਆ, ਸਾਨੂੰ ਬਾਣੀ ਪੜ੍ਹਨ ਦਾ ਵੀ ਬਲ ਬਖਸ਼ਣ ਮਹਾਰਾਜ, ਬਾਣੀ ਸੁਣਨ ਦਾ ਵੀ ਬਲ ਬਖਸ਼ਣ।
ਹਾਂਜੀ।
ਭੈਣ ਜੀ ਨਾ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਵੀਰ ਨਾਲ ਮਿਲ ਕੇ ਆਪਾਂ ਹਨਾ ਤੁਸੀਂ ਦੋਨੋਂ ਇਹ ਕਾਰਜ ਕਰ ਰਹੇ ਹੋ। ਪਹਿਲਾਂ ਸਿੱਖੀ ਸਰੂਪ ਚ ਆਉਣ ਦਾ ਇੱਕ ਆਨੰਦ ਅਲੱਗ ਸੀ ਤੇ ਤੇ ਆਪਾਂ ਗੱਲਬਾਤ ਕਰਾਂਗੇ ਕਿ ਅੱਜ ਦਾ ਜਿਹੜਾ ਅਹਿਸਾਸ ਹੈ ਜੋ ਮਹਾਰਾਜ ਤੁਹਾਡੇ ਦਰਬਾਰ ਦੇ ਉੱਤੇ ਹੈ, ਘਰ ਦੇ ਉੱਤੇ, ਘਰ ਦੇ ਵਿੱਚ ਪ੍ਰਕਾਸ਼ ਹੋਣ, ਸੌਰੀ ਦਰਬਾਰ ਤੇ ਉਹਨਾਂ ਦਾ ਹੀ ਹੁੰਦਾ, ਘਰ ਤੁਹਾਡੇ ਘਰ ਦੇ ਵਿੱਚ।
ਬਿਲਕੁਲ, ਜਿੱਦਾਂ ਕਿ ਹੁਣ ਆਪਣਾ ਮੋਰਚਾ ਹੀ ਘਰ ਬਣ ਚੁੱਕਾ ਹੈ ਤੇ ਜਦੋਂ ਮਹਾਰਾਜ ਦਾ ਪ੍ਰਕਾਸ਼ ਇੱਥੇ ਅੱਜ ਸਵੇਰੇ ਆਇਆ, ਮਨ ਬਹੁਤ ਹੀ ਭਾਵੁਕ ਵੀ ਸੀਗਾ ਔਰ ਚਾਹੁੰਦੇ ਵੀ ਸੀ ਆਪਾਂ ਕਿ ਮਹਾਰਾਜ ਨੂੰ ਇੱਥੇ ਲੈ ਕੇ ਆਈਏ। ਔਰ ਹੁਣ ਅਸੀਂ ਇਹ ਵੀ ਚਾਹੁੰਦੇ ਕਿ ਲੰਬੇ ਸਮੇਂ ਤੱਕ ਮਹਾਰਾਜ ਸਾਡੇ ਕੋਲ ਹੀ ਰਹਿਣ ਤਾਂ ਕਿ ਸੇਵਾ ਕਰਨ ਦਾ ਮੌਕਾ ਮਿਲਦਾ ਰਹੇ ਸਾਨੂੰ। ਔਰ ਜਿੱਦਾਂ ਕਿ ਹੁਣ ਮੋਰਚਾ ਸਾਡਾ ਘਰ ਹੈ ਤੇ ਇਸੇ ਕਰਕੇ ਹੁਣ ਆਪਾਂ ਇੱਥੇ ਹੀ ਸਹਿਜ ਪਾਠ ਕੀਤਾ ਹੈ।
ਹੋਰ ਕੀ ਮੰਤਵ ਸੀ ਮਨ 'ਚ, ਹੋਰ ਕੀ ਖਿਆਲਾਤ ਸੀ ਮੋਰਚੇ ਪ੍ਰਤੀ, ਮੋਰਚੇ ਚੜ੍ਹਦੀ ਕਲਾ ਵਾਸਤੇ ਜਾਂ ਹੋਰ ਕੀ ਚੀਜ਼ਾਂ ਵੀ ਹੁੰਦੀਆਂ ਜਿਵੇਂ ਤੇ ਸ਼ਹੀਦੀਆਂ ਹੋਈਆਂ, ਹੋਰ ਫੱਟੜ ਹੋਏ ਆਪਣੇ ਕਿਸਾਨ, ਹੋਰ ਕੀ ਮੰਤਵ ਸੀ ਤੁਹਾਡੇ ਮਨ 'ਚ?
ਬਿਲਕੁਲ, ਜਿੱਦਾਂ ਕਿ ਸਹਿਜ ਪਾਠ ਅੱਜ ਆਰੰਭ ਹੋਇਆ ਤੇ ਅਸੀਂ ਇਹੀ ਮਹਾਰਾਜ ਅੱਗੇ ਬੇਨਤੀ ਕੀਤੀ ਕਿ ਜਿੱਦਾਂ ਆਪਣੇ ਸਿੰਘਾਂ ਨੂੰ ਇੱਥੇ ਫੱਟੜ ਕੀਤਾ ਗਿਆ ਜਾਂ ਜਿਨ੍ਹਾਂ ਦੇ ਸੱਟਾਂ ਵੱਜੀਆਂ, ਉਹਨਾਂ ਨੂੰ ਮਹਾਰਾਜ ਜਿਹੜਾ ਤੰਦਰੁਸਤ ਕਰਨ ਉਹਨਾਂ ਨੂੰ ਜਲਦ ਤੋਂ ਜਲਦ, ਅਤੇ ਇਹੀ ਬੇਨਤੀ ਹੈ ਕਿ ਮੋਰਚਾ ਜਲਦ ਤੋਂ ਜਲਦ ਫਤਿਹ ਹੋਵੇ ਹੋਵੇ ਅਤੇ ਸਾਰੇ ਤੇ ਤੰਦਰੁਸਤ ਤੰਦਰੁਸਤ ਭਰੇ ਆਪਣੇ ਆਪਣੇ ਘਰਾਂ ਨੂੰ ਪਰਤਣ ਤੇ ਜਿਹੜੇ ਸਿੰਘ ਇੱਥੇ ਸ਼ਹੀਦ ਹੋਏ ਹਨ ਉਹਨਾਂ ਨੂੰ ਮਹਾਰਾਜ ਆਪਣੇ ਚਰਨਾਂ 'ਚ ਸਥਾਨ ਬਖਸ਼ਣ ਅਤੇ ਪਰਿਵਾਰ ਨੂੰ ਬਲ ਬਖਸ਼ਣ ਆਪਣੇ ਭਾਣਾ ਮੰਨਣ ਦਾ।
ਭੈਣ ਜੀ, ਜਿੱਦਾਂ ਕਿ ਤੁਸੀਂ ਵੀ ਗੁਰਸਿੱਖੀ ਦੇ ਵਿੱਚ ਪਹਿਲੀ ਵਾਰੀ ਇਸ ਮਹਾਰਾਜ ਦਾ ਪ੍ਰਕਾਸ਼ ਕਰ ਰਹੇ, ਕਿੱਦਾਂ ਮਨ 'ਚ ਸੇਵਾਵਾਂ ਕਿ ਸਾਰੇ ਸੋਚੀਆਂ ਹੋਣੀਆਂ ਵੀ ਕਿੱਦਾਂ ਕਿੱਦਾਂ ਕਰਾਂਗੇ ਸੇਵਾਵਾਂ, ਹਨਾ? ਕਈ ਤਰ੍ਹਾਂ ਦੇ ਸਵਾਲ ਹੁੰਦੇ ਮਨ 'ਚ ਵੀ ਸਾਡੇ ਕੋਲ ਉਸ ਤਰ੍ਹਾਂ ਸੇਵਾ ਕੀਤੀ ਜਾਊਗੀ ਕਿ ਨਹੀਂ, ਹੋ ਸਕੇ ਕਿ ਨਹੀਂ।
ਬਿਲਕੁਲ ਬਿਲਕੁਲ, ਆਪਾਂ ਮਹਾਰਾਜ ਦੇ ਛੋਟੇ ਬੱਚੇ ਆ, ਨਾ ਸਮਝ ਆ, ਨਾਦਾਨ ਆ, ਮਹਾਰਾਜ ਸਾਨੂੰ ਸਮੱਤ ਬਖਸ਼ਣ। ਬਾਕੀ ਆਪਾਂ ਜਿੰਨੇ ਜਿੰਨਾ ਵੀ ਸਾਡੇ ਵੱਲੋਂ ਹੋ ਸਕੇਗਾ ਆਪਾਂ ਸੇਵਾ 'ਚ ਕੋਈ ਕਮੀ ਨਹੀਂ ਆਉਣ ਦੇਵਾਂਗੇ। ਬਾਕੀ ਮਹਾਰਾਜ ਬੈਠੇ ਆ ਕਰਾਉਣ ਵਾਲੇ ਸੇਵਾ, ਉਹੀ ਜਿੱਦਾਂ ਉਹਨਾਂ ਨੇ ਇੰਨਾ ਹਜੇ ਤੱਕ ਨਿਰੰਤਰ ਸਾਡੇ ਕੋਲ ਦਵਾਈਆਂ ਦੀ ਸੇਵਾ ਲਈ, ਅੱਗੇ ਆਪਣੀ ਸੇਵਾ ਵੀ ਉਹ ਆਪ ਹੀ ਲੈਣਗੇ।
ਦੇਖਿਆ ਜਾਏ ਤੇ ਫਿਰ ਜਦੋਂ ਮਹਾਰਾਜ ਦਾ ਪ੍ਰਕਾਸ਼ ਹੋ ਗਿਆ, ਹੁਣ ਤੁਸੀਂ ਸੇਵਾਵਾਂ ਕਿਵੇਂ ਨਿਭਾਓਗੇ ਦੂਸਰੀਆਂ ਜਿਹੜੀਆਂ ਮੈਡੀਕਲ ਦੀਆਂ ਹੋਰ ਚੀਜ਼ਾਂ ਦੀਆਂ?
ਬਿਲਕੁਲ, ਜਿੱਦਾਂ ਕਿ ਪਹਿਲਾਂ ਹੁਣ ਵੀ ਸੇਵਾਵਾਂ ਜਿਹੜੀਆਂ ਮੈਡੀਕਲ ਦੀਆਂ ਵਿੱਚੋਂ ਵਿੱਚ ਆਪਾਂ ਨਾਲ ਦੇ ਨਾਲ ਦੇ ਰਹੇ ਹਾਂ, ਔਰ ਜਿੱਦਾਂ ਕਿ ਮਹਾਰਾਜ ਦਾ ਭੋਗ ਲੱਗਣ ਤੋਂ ਬਾਅਦ ਆਪਾਂ ਫਿਰ ਆਪਣੀ ਨਿਰੰਤਰ ਜਿਹੜੀ ਮੈਡੀਕਲ ਦੀ ਸੇਵਾ ਉੱਥੇ ਨਾਲ ਹੀ ਆਪਾਂ ਖੋਲ ਦੇਵਾਂਗੇ, ਤੁਸੀਂ ਉਹ ਵੀ ਦੇਖ ਸਕਦੇ ਹੋ ਬਾਅਦ ਵਿੱਚ। ਔਰ ਆਪਾਂ ਇੱਕ ਇੱਕ ਜਾਣਾ ਇੱਥੇ ਰਵਾਂਗੇ, ਇੱਕ ਜਾਣਾ ਦਵਾਈਆਂ ਦੀ ਸੇਵਾ ਕਰੇਗਾ ਔਰ ਟਾਈਮ ਟੂ ਟਾਈਮ ਆਪਾਂ ਆਪਣੀ ਡਿਊਟੀ ਸ਼ਿਫਟ ਕਰਦੇ ਰਵਾਂਗੇ ਤਾਂ ਕਿ ਮਹਾਰਾਜ ਦੀ ਸੇਵਾ 'ਚ ਵੀ ਕੋਈ ਕਮੀ ਨਾ ਆਵੇ ਔਰ ਸਾਡੀ ਨਿਰੰਤਰ ਜਿਹੜੀ ਦਵਾਈਆਂ ਦੀ ਸੇਵਾ ਉਹ ਵੀ ਚੱਲਦੀ ਰਹੇ।
ਭੈਣ, ਦੇਖਿਆ ਜਾਏ ਤੁਹਾਡੀ ਲੱਤ ਦੀ ਜਿਹੜੀ ਪੋਜੀਸ਼ਨ ਅੱਜ ਤੱਕ ਵੀ ਪੂਰੀ ਤਰ੍ਹਾਂ ਠੀਕ ਨਹੀਂ ਹੈਗੀ ਨਾ, ਤੁਸੀਂ ਆਪਰੇਟ ਵੀ ਕਰਾਉਣਾ, ਪਰ ਹੁਣ ਇੱਥੇ ਸੇਵਾਵਾਂ ਵੀ ਨਿਭਾਉਣੀਆਂ, ਦੂਜੇ ਪਾਸੇ ਵੀ ਕੰਮ ਕਰਨਾ, ਕਿੱਡਾ ਕਿੰਨਾ ਕੁ ਮੁਸ਼ਕਲ ਹੈ?
ਕੀ ਪਤਾ ਸਾਰੇ ਸੰਗਤ ਦੀ ਸੇਵਾ ਦੇ ਨਾਲ, ਆਸ਼ੀਰਵਾਦ ਦੇ ਨਾਲ ਹੀ ਤੇ ਮਹਾਰਾਜ ਦੇ ਪ੍ਰਕਾਸ਼ ਦੇ ਨਾਲ ਮੇਰੀ ਲੱਤ ਬਿਨਾਂ ਆਪਰੇਸ਼ਨ ਤੋਂ ਹੀ ਠੀਕ ਹੋ ਜਾਵੇ। ਸੋ ਮੇਰੇ ਮਨ ਦੇ ਵਿੱਚ ਬਹੁਤ ਜਿਹੜਾ ਇਸ ਗੱਲ ਕਰਕੇ ਹੈਗਾ ਆ ਕਿ ਮਹਾਰਾਜ ਦੇ ਅੱਗੇ ਮੈਂ ਇਹੀ ਬੇਨਤੀ ਕਰੂੰਗੀ ਕਿ ਸੰਗਤ ਦਾ ਜੇ ਇੰਨਾ ਪਿਆਰ ਮਿਲਾ, ਅੱਗੇ ਵੀ ਇੰਨਾ ਸਾਥ ਮਿਲੇ ਕਿ ਮਹਾਰਾਜ ਮੇਰੀ ਸੁਣਨ ਕਿ ਮੇਰਾ ਆਪਰੇਸ਼ਨ ਤੋਂ ਬਿਨਾਂ ਹੀ ਲੱਤ ਠੀਕ ਹੋ ਜਾਵੇ।
ਦੇਖਿਆ ਜਾਏ ਭੈਣ, ਜਦੋਂ ਪਹਿਲਾਂ ਤੁਸੀਂ ਇਸ ਪਾਸੇ ਨਹੀਂ ਸੀ, ਮੈਡੀਕਲ ਲਾਈਨ ਦੇ ਵਿੱਚ ਸੀ ਤੇ ਤੁਹਾਡਾ ਮਤਲਬ ਤੁਸੀਂ ਹਿੰਦੂ ਪਰਿਵਾਰ 'ਚ ਵੀ ਸੀ, ਪਰ ਇੰਨਾ ਮੁਹੱਬਤ, ਇੰਨਾ ਪਿਆਰ, ਇੰਨਾ ਪ੍ਰੇਮ ਗੁਰੂ ਨਾਲ ਬਣ ਗਿਆ, ਇੱਕਦਮ ਕਿਵੇਂ ਬਣਿਆ ਵਾ ਇੰਨੇ ਸਮੇਂ ਦੇ ਵਿੱਚ ਵਿੱਚ?
ਜਿੱਦਾਂ ਵੈਸੇ ਤਾਂ ਮੈਂ ਜਦੋਂ ਪਹਿਲਾਂ ਵੀ ਅੰਮ੍ਰਿਤ ਨਹੀਂ ਸੀ ਛਕਿਆ, ਬਟ ਮੇਰਾ ਜਿਹੜਾ ਮਨ ਸੀਗਾ ਉਹ ਗੁਰਦੁਆਰਾ ਸਾਹਿਬ ਵਿੱਚ ਬਹੁਤ ਲੱਗਦਾ ਹੁੰਦਾ ਸੀ। ਕੀਰਤਨ ਮੈਂ ਕਈ ਵਾਰ ਸੁਣਨ ਵੀ ਜਾਂਦੀ ਸੀ ਔਰ ਆਪਣੇ ਉੱਥੇ ਜਿਹੜਾ ਲਾਗੇ ਮੇਰੇ ਘਰ ਦੇ ਲਾਗੇ ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ ਹੈ, ਉੱਥੋਂ ਦੀ ਯਾਤਰਾ ਵੀ ਇੱਕ ਦੋ ਵਾਰ ਮੈਂ ਕੀਤੀ ਹੈ।
ਉਸ ਤੋਂ ਬਾਅਦ ਮੇਰੇ ਮਨ 'ਚ ਸ਼ੁਰੂ ਤੋਂ ਬਾਬਾ ਜੀ ਦੇ ਪ੍ਰਤੀ ਬਹੁਤ ਪਿਆਰ ਹੁੰਦਾ ਸੀਗਾ ਤੇ ਜਦੋਂ ਮੈਨੂੰ ਅੰਮ੍ਰਿਤਪਾਨ ਕਰਨ ਦਾ ਮੌਕਾ ਮਿਲਿਆ, ਮੈਂ ਬਹੁਤ ਖੁਸ਼ ਹੋਈ ਤੇ ਮੇਰੀ ਫੈਮਿਲੀ ਵੀ ਬਹੁਤ ਖੁਸ਼ ਸੀਗੀ। ਤੇ ਹੁਣ ਜਿੱਦਾਂ ਮਹਾਰਾਜ ਆਪਣੇ ਘਰ ਆਏ ਨੇ ਤੇ ਉਹਦੇ ਲਈ ਵੀ ਬਹੁਤ ਮਨ ਪ੍ਰਸੰਨ ਹੈ ਕਿ ਅੱਗੇ ਵੀ ਇੱਦਾਂ ਦਿਲ ਕਰਦਾ ਕਿ ਹੁਣ ਮਹਾਰਾਜ ਸਾਡੇ ਘਰ ਦੇ ਵਿੱਚ ਹੀ ਸਦਾ ਬਿਰਾਜਮਾਨ ਰਹਿਣ।
ਵੀ ਵੀਰ ਜੀ, ਇਸ ਤੋਂ ਇਲਾਵਾ ਮਨ 'ਚ ਮੰਤਵ ਕੀ ਆ ਗੁਰੂ ਸਾਹਿਬ ਦੇ ਪ੍ਰਤੀ ਹੁਣ ਤੁਹਾਡਾ ਇਹ ਕੀ, ਮਤਲਬ ਕਿ ਇਸ ਤੋਂ ਇਲਾਵਾ ਦਿਲ 'ਚ ਕੀ ਸੋਚ ਆ ਬਈ?
ਦਿਲ 'ਚ ਇਹੀ ਸੋਚ ਹੈ, ਮੇਰੀ ਸੋਚ ਤਾਂ ਅਸਲ 'ਚ ਇਹ ਆ ਵੀ ਮੈਂ ਦੁਨੀਆ ਦੀ ਦੌੜ ਤੋਂ ਪਿੱਛੇ ਹਟ ਕੇ ਮੈਂ ਮਹਾਰਾਜ ਦੀ ਸੇਵਾ 'ਚ ਲੱਗਾ ਰਵਾਂ, ਮੈਂ ਦੁਨੀਆ ਦੀ ਚਰਨ ਧੂੜ ਇਕੱਠੀ ਕਰਾਂ, ਮੈਂ ਜਿਨ੍ਹਾਂ ਨੂੰ ਵੀ ਮਹਾਰਾਜ ਮੈਨੂੰ ਇੰਨੇ ਕੁ ਜੋਗੇ ਕਰ ਦੇਣ, ਜਿਹਨੂੰ ਲੋੜ ਆ, ਜਿਹੜੇ ਆਸ ਲੈ ਕੇ ਆਉਂਦਾ ਕੋਈ ਇੱਥੇ, ਉਹਨਾਂ ਦੀ ਆਸ ਪੂਰੀ ਕਰ ਸਕੀਏ, ਮਹਾਰਾਜ ਦੇ ਨਾਲ ਜੁੜੇ ਜੁੜੇ ਰਹੀਏ ਤੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਇਹ ਤੋਂ ਸਾਡਾ ਪਿੱਛਾ ਛੁੱਟੇ, ਇਹ ਤੋਂ ਇਹ ਸਭ ਕੁਝ।
ਕੀ ਕੁਝ ਬਦਲਾਅ ਆਇਆ ਅੰਮ੍ਰਿਤ ਛਕਣ ਤੋਂ ਬਾਅਦ? ਤੁਸੀਂ ਰੋਜ਼ ਹੁਣ ਦੇਗ ਵੀ ਛ- ਛਕਾਉਂਦੇ ਹੋ, ਉੱਥੇ ਦੇਗ ਵੀ ਬਣਾਉਂਦੇ, ਜਦੋਂ ਆਪਣਾ ਸਵੇਰੇ ਸੇਵਾਵਾਂ ਸਟਾਰਟ ਕਰਨੀਆਂ ਆਉਂਦੀਆਂ ਨੇ ਮਹਾਰਾਜ ਨੂੰ ਦਰਸ਼ਨ, ਮਤਲਬ ਕਿ ਤੁਸੀਂ ਬਾਣੀ ਵੀ ਪੜ੍ਹਦੇ ਹੋ, ਕੀ ਕੁਝ ਬਦਲਾਅ ਆਇਆ ਡੇਢ ਦੋ ਮਹੀਨੇ ਦੇ ਵਿੱਚ?
ਆ ਜ਼ਿੰਦਗੀ ਬਹੁਤ ਬਦਲ ਗਈ ਆ। ਹੁਣ ਤੜਕੇ ਉੱਠੀਦਾ ਆ, ਬਾਣੀ ਪੜ੍ਹੀਦੀ ਆ, ਮਹਾਰਾਜ ਦਾ ਦੇਗ ਬਣਾਈਦੀ ਆ, ਭੋਗ ਲਾਈਦਾ ਆ, ਉਹਦਾ ਨਾਂ ਲਈਦਾ ਆ, ਬਹੁਤ ਮਨ ਨੂੰ ਸ਼ਾਂਤੀ ਆ। ਸੋ ਪਹਿਲਾਂ ਪਹਿਲਾਂ ਜੋ ਨਹੀਂ ਕਰਨਾ ਚਾਹੀਦਾ ਸੀ ਉਹ ਕਰਦੇ ਸੀਗੇ, ਹੁਣ ਜੋ ਕਰਨਾ ਚਾਹੀਦਾ ਉਹੀ ਕਰਦੇ ਆ।
ਪਹਿਲਾਂ ਕੀ ਕਰਦੇ ਹੁੰਦੇ ਸੀ? ਬਿਲਕੁਲ ਬਿਲਕੁਲ, ਬਦਲਾਅ ਤੇ ਜ਼ਿੰਦਗੀ ਦੇਖੋ ਤੁਸੀਂ, ਮਹਾਰਾਜ ਦੀ ਬ- ਬੱਸ ਵਿੱਚ ਪ੍ਰਕਾਸ਼ ਕੀਤਾ ਗਿਆ ਹਨਾ, ਤੇ ਬਹੁਤ ਸੋਹਣੇ ਇਹ ਦੇਖੋ ਸੰਗਤਾਂ ਆ ਰਹੀਆਂ, ਦਰ- ਦੇਗ ਦਾ ਛਕਾ- ਦੇਗ ਵੀ ਛਕਾਈ ਜਾ ਰਹੀ ਆ, ਦਰ- ਦਰਸ਼ਨ ਦੀਦਾਰ ਨੇ, ਕਿਉਂਕਿ ਇੱਕ ਮਹਾਰਾਜ ਦੀ ਬਾਣੀ ਦਾ ਪ੍ਰਭਾਵ ਹੋਊਗਾ ਇੱਥੇ, ਸ- ਸਾਰੇ ਪਾਸੇ ਪ੍ਰਭਾਵ ਪਊਗਾ ਔਰ ਇਸ ਜਿਹੜੇ ਕਿਸਾਨਾਂ ਨੂੰ ਚੜ੍ਹਦੀ ਕਲਾ ਮਿਲੂਗੀ। ਇਸ ਕਰਕੇ ਖਾਸ ਕਰਕੇ ਗੁਰੂ ਮਹਾਰਾਜ ਦਾ ਪ੍ਰਕਾਸ਼ ਇੱਥੇ ਕੀਤਾ ਗਿਆ ਹੈ ਬੱਸਾਂ ਦੇ ਵਿੱਚ, ਕਿਉਂਕਿ ਆ ਸਪੈਸ਼ਲੀ ਬੱਸ ਹੁੰਦੀ ਆ, ਪਾਲਕੀ ਸਾਹਿਬ ਹੁੰਦੀ ਆ, ਜਿਹਦੇ 'ਚ ਮਹਾਰਾਜ ਦਾ ਪ੍ਰਕਾਸ਼ ਹੋਇਆ ਹੁੰਦਾ। ਉੱਥੇ ਹੁਣ ਸਹਿਜ ਪਾਠ ਚੱਲੂਗਾ, ਨੌ ਦਿਨ ਪਾਠ ਚੱਲੂਗਾ। ਕਿੰਨੇ ਭਾਜੀ ਟੋਟਲ ਕਿੰਨੇ ਦਿਨ ਪਾਠ ਚੱਲੂਗਾ ਇੱਥੇ?
ਨੌਵੇਂ ਦਿਨ ਭੋਗ ਪਊਗਾ ਜੀ।
ਨੌ ਦਿਨ ਭੋਗ ਪਊਗਾ, ਮਤਲਬ ਵਿਸਾਖੀ ਵਾਲੇ ਦਿਨ, ਤੇਰਾਂ ਤਰੀਕ ਨੂੰ।
ਹਾਂਜੀ ਬਿਲਕੁਲ, ਵਿਸਾਖੀ ਵਾਲੇ ਦਿਨ ਤੇਰਾਂ ਤਰੀਕ ਨੂੰ, ਤੇਰਾਂ ਅਪ੍ਰੈਲ ਨੂੰ ਭੋਗ ਆ। ਸੋ ਸੰਗਤਾਂ ਨੂੰ ਸਾਰਿਆਂ ਨੂੰ ਖੁੱਲ੍ਹਾ ਸੱਦਾ ਆ ਵੀ ਵੱਧ ਚੜ੍ਹ ਕੇ ਆਉਣ ਤੇ ਮਹਾਰਾਜ ਦੇ ਅੱਗੇ ਨਤਮਸਤਕ ਹੋਣ ਤੇ ਅਰਦਾਸ ਕਰਨ।
ਹਾਂ ਬਿਲਕੁਲ। ਬਾਕੀ ਦੇਖਿਆ ਜਾਏ ਤੇ ਸੇਵਾਵਾਂ ਵੀ ਚੱਲ ਰਹੀਆਂ, ਤੁਸੀਂ ਦੇਖੋ ਸਾਫ ਇਹਨੂੰ ਸ- ਇੱਥੇ ਸਾਰਾ ਕਵਰ ਕੀਤਾ ਜਾ ਰਿਹਾ। ਕੋਈ ਵੀ ਵੀਰ ਸਹਿਯੋਗ ਕਰਨਾ ਚਾਹੇ ਵੀਰ ਦਾ ਜ਼ਰੂਰ ਸਹਿਯੋਗ ਕਰੋ, ਸੇਵਾਵਾਂ ਦੇ ਵਿੱਚ ਕਰ ਸਕਦੇ, ਕਿਉਂਕਿ ਇਹ ਮੈਡੀਕਲ ਸੇਵਾ ਵੀ ਕਰਦੇ ਆ ਤੇ ਇੱਥੇ ਮਹਾਰਾਜ ਦੀ ਸੇਵਾ ਵੀ ਇਹਨਾਂ ਨੇ ਕਰਨੀ ਆ। ਨਾਲ ਕੋਈ ਵੀ ਵੀਰ ਇੱਥੇ ਸੇਵਾ ਕਰਨਾ ਚਾਹੇ, ਕੋਈ ਵੀ ਆ ਕੇ ਇਹਨਾਂ ਦਾ ਸਹਿਯੋਗ ਵੀ ਕਰੋ। ਸ- ਸਫਾਈ ਸਫੂਈ ਦਾ ਵੀ ਖਾਸ ਧਿਆਨ ਰੱਖਿਆ ਜਾਊ, ਪਰ ਫਿਰ ਵੀ ਇਹ ਆਪਣੇ ਵੱਲੋਂ ਬਹੁਤ ਸੇਵਾ ਕਰ ਰਹੇ। ਦੇਖੋ ਸਪੈਸ਼ਲੀ ਉਹ ਸੀਤੇ ਜਾ ਰਹੇ ਨੇ, ਇੱਧਰਲੇ ਪਾਸੇ ਤੁਸੀਂ ਦਿਖਾ ਦਿਓ ਕਿ ਪੂਰਾ ਸੀਤਾ ਜਾ ਰਿਹਾ, ਸਫਾਈ ਕੀਤੀ, ਸ- ਮੈਟ ਵਿਛਾ ਦਿੱਤੇ ਗਏ ਨੇ। ਥੱਲੇ ਦੇਖ ਲਓ ਤੁਸੀਂ, ਬਹੁਤ ਸੋਹਣਾ ਪ੍ਰਬੰਧ ਕੀਤਾ ਵੀਰਾਂ ਨੇ। ਉਹਨਾਂ ਨੂੰ ਬੱਸ ਲਾ ਦਿੱਤੀ, ਕਿਉਂਕਿ ਇੱਥੇ ਬੱਸ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼, ਕਿਉਂਕਿ ਟੈਂਟਾਂ ਵਿੱਚ ਨਹੀਂ ਕਰ ਸਕਦੇ, ਕਿਉਂਕਿ ਉੱਥੇ ਸਫਾਈ ਦਾ ਧਿਆਨ ਰੱਖਣਾ ਪੈਣਾ ਬਹੁਤ ਔਖਾ। ਤੇ ਸਪੈਸ਼ਲੀ ਨੇ ਤੁਸੀਂ ਇਹ ਦੇਖੋ, ਮ- ਸਿੰਘੂ ਬਾਰਡਰ ਤੇ ਪਹਿਲੀ ਵਾਰੀ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਹੈ, ਜਦੋਂ ਦਾ ਅੰਦੋਲਨ ਚੱਲ ਰਿਹਾ। ਇਹ ਬੜੀ ਵੱਡੀ ਖਾਸ ਗੱਲ ਸੀ। ਹੋਰ ਫਿਰ ਖਾਲਸਾ ਸਾਜਨਾ ਦਿਵਸ ਨੂੰ ਧਿਆਨ ਵਿੱਚ ਰੱਖਿਆ ਗਿਆ। ਬਹੁਤ ਖੁਸ਼ੀ ਆ, ਇਸ ਵੀਡੀਓ ਨੂੰ ਲੋਕਾਂ ਤੱਕ ਪਹੁੰਚਾਇਓ, ਚੰਗਾ ਮੈਸੇਜ ਲੋਕਾਂ ਤੱਕ ਪਹੁੰਚੂ ਔਰ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਇਹ ਕਾਰਜ ਕੀਤੇ ਜਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।